ਸ਼ੁਕਰੀਆ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਲੰਗੜੋਆ ਪਿੰਡ ਦੇ ਵਾਸੀ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋ ਖਾਸ ਤੌਰ ਤੇ ਮਾਵਾ ਭੈਣਾ ਬਹੁਤ ਭਾਰੀ ਗਿਣਤੀ ਚਾਹੀਆਂ ਨੇ ਮੈਂ ਚੱਲਿਆ ਹੋਇਆ ਇੱਕ ਇੱਕ ਕਦਮ ਆਪਣੇ ਸਿਰ ਮੱਥੇ ਬੰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਲੰਗੜੋਆ ਪਿੰਡ ਲਈ ਬੜਾ ਇੱਕ ਯਾਦਗਾਰੀ ਕਹਿਲਾ ਜਾਂ ਇਤਿਹਾਸਕ ਦਿਨ ਕਹਿਣਾ ਕਿ ਅੱਜ ਤੁਸੀਂ ਆਪ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹੋ ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਮਨੀਸ਼ ਸੋਦੀਆ ਜੀ ਸਾਡੇ ਪੰਜਾਬ ਦੇ ਪਰਿਵਾਰੀ ਸਾਡੇ ਸਿੱਖਿਆ ਮੰਤਰੀ ਸਾਡੇ ਐਮਪੀ ਸਾਹਿਬ ਸਾਡੇ ਸਾਰੇ ਬਲਾਚੌਰ ਤੋਂ ਐਮਐਲਏ ਸਾਹਿਬਾ ਬੈਠੇ ਨੇ ਸਾਰੀ ਸਾਡੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਜਿਸ ਵੇਲੇ ਅਸੀਂ 2022 ਚ ਜਿੱਥੇ-ਜਿੱਥੇ ਸਾਡੀ ਡਿਊਟੀ ਲੱਗਦੀ ਸੀ ਰੋਡ ਸ਼ੋਅ ਵਗੈਰਾ ਜਾਂ ਜਿੱਥੇ ਜਾਂਦੇ ਸੀ ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ ਜੋ ਕਲੰਕ ਲੱਗਿਆ ਹੋਇਆ ਹੈ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦੇਾਂਗੇ ਤਾਂ ਵਿਰੋਧੀ ਪਾਰਟੀਆਂ ਕਹਿੰਦੇ ਆ ਇਦਾਂ ਕਿਵੇਂ ਹੋ ਜੂ ਆ ਕਿਵੇਂ ਹੋ ਜੂ ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ ਦੇਖੋ ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਇਹੇ ਯੁੱਧ ਜਿਹੜਾ ਇਹ ਯੁੱਧ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ ਉਸ ਤੋਂ ਬਾਅਦ ਜੇ ਐ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਪਾ ਕਿਹੜਾ ਪੁਲ ਉਡਾਉਣਾ ਹੈ ਕਿੱਥੇ ਤੱਕ ਉਹਨਾਂ ਨੂੰ ਰੋਕਣਾ ਹੈ ਸਾਰਾ ਕੁਝ ਇਦਾਂ ਹੀ ਅਸੀਂ ਸਾਨੂੰ ਲਗਭਗ 2 ਸਾਲ ਲੱਗੇ 2.5 ਸਾਲ ਲੱਗੇ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ ਮਰੀਜ਼ ਹੋ ਗਏ ਜਿਹੜੇ ਆਦੀ ਹੋ ਗਏ ਬੁਰੀ ਸੰਗ ਵਿੱਚ ਪੈ ਗਏ ਉਹਨਾਂ ਨੂੰ ਵਿਦਰੋਲ ਸਿੰਪਟਮਸ ਹੋਣਗੇ ਕੁਝ ਡਾਕਟਰ ਬੈਠੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ ਤਾਂ ਕੋਈ ਨਾ ਕੋਈ ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ ਤਾਂ ਫਿਰ ਉਹ ਕਿਤੇ ਉਹਨਾਂ ਉਹਨਾਂ ਨੂੰ ਕਿੱਥੇ ਸਾਂਭਾਂਗੇ ਫਿਰ ਓਟ ਕਲੀਨਿਕ ਅਪਡੇਟ ਕੀਤੇ ਉੱਥੇ ਚਾਰ-ਚਾਰ ਮਹੀਨੇ ਦੀਆਂ ਦਵਾਈਆਂ ਰੱਖੀਆਂ ਫਿਰ ਰੀਹੈਬ ਸੈਂਟਰ ਖੋਲੇ ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ ਹੈ 5 7 10 ਦਿਨ ਲਈ ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ ਫਿਰ ਸਪਲਾਈ ਲਾਈਨ ਤੋੜੀ ਫਿਰ ਉਹਨਾਂ ਜਿਹੜੇ ਵਿਦਰਾਲ ਸਿੰਪਟਮ ਚ ਆਗੇ ਸੀਗੇ ਬੱਚੇ ਉਹਨਾਂ ਨੂੰ ਇਲਾਜ ਵੀ ਕਰਦੇ ਆ ਹੁਣ ਵੀ ਕਰਦੇ ਆ ਤੇ ਉਹਨਾਂ ਦੇ ਜਿਹੜੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ ਉੱਥੇ ਫੈਸਿਲਟੀਆਂ ਵੀ ਖੇਡਾਂ ਦੀ ਵੀ ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ ਉਹ ਟੌਰਚਰ ਕਰਦੇ ਸੀ ਮਤਲ ੱੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ ਸੋ ਹੁਣ ਇਦਾਂ ਦਾ ਕੁਝ ਨਹੀਂ ਹੋਊਗਾ ਸੋ ਅਸੀਂ ਉਹਨਾਂ ਨੂੰ ਜਿਹੜੇ ਕੁल्ले ਪਟਕੇ ਬੁਰੀ ਸੰਗ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ ਖੇਡਾਂ 'ਚ ਵੀ ਲੈ ਕੇ ਜਾਵਾਂਗੇ ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਟੀ ਹੈਗੀ ਹੈ ਜੇ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲਿਫਿਕੇਸ਼ਨ ਹੈਗੀ ਹੈ ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਹੈ ਉਹ ਦੁਬਾਰਾ ਉੱਧਰ ਨਾ ਜਾਵੇ ਦੁਬਾਰਾ ਜਿਹੜਾ ਉਹ ਉਸੇ ਸੰਗਤ 'ਚ ਨਾ ਪੈਣ ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦਾ ਸਹਿਯੋਗ ਦੀ ਲੋੜ ਹੈ ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ ਸਾਰੇ ਪਿੰਡ ਦੇ ਲੋਕ ਸਿਆਣੇ ਪੜੇ ਲਿਖੇ ਔਰ ਜ਼ਿਆਦਾਤਰ ਐਨਆਰਆਈ ਵੀ ਇਸ ਇਲਾਕੇ ਚ ਹੀ ਨੇ ਜਿਹੜੇ ਬਾਹਰਲੇ ਮੁਲਕਾਂ ਚ ਰਹਿੰਦੇ ਆ ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ ਫਿਕਰ ਕਰਦੇ ਆ ਕਿਉਂਕਿ ਕੁੜੀ ਜਿੰਨੇ ਮਰਜੀ ਵੱਡੇ ਘਰ ਚ ਵਿਆਹੀ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕੇਆਂ ਵਾਲੇ ਪਾਸੇ ਉਹ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਇਹ ਪੇਕੇ ਨੇ ਉਹ ਬਾਹਰ ਗਏ ਨੇ ਕੋਈ ਗੱਲ ਨਹੀਂ ਉਹ ਮਜਬੂਰੀਆਂ ਚ ਗਏ ਨੇ ਆ ਜਾਣਗੇ ਉਹ ਉਹਨਾਂ ਨੂੰ ਵੀ ਬੁਲਾ ਲਾਂਗੇ ਥੇ ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤੋ ਸਾਰੇ ਇੱਥੇ ਆਉਣਾ ਚਾਹੁੰਦੇ ਆ ਦਿਵਾਲੀਆਂ ਦਸਹਿਰੇ ਲੋੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਹੋ ਕਿਤੇ ਨਹੀਂ ਜਾਣਾ ਹੁੰਦਾ ਦਿਲ ਤਾਂ ਇੱਥੇ ਹੀ ਆਤਮਾ ਇੱਥੇ ਹੀ ਹੈ ਸਰੀਰ ਜਾਂਦਾ ਇਕੱਲਾ ਉਹ ਮੁੜਿਆ ਉਹਨੇ 6 ਮਹੀਨੇ ਬਾਅਦ ਸੋ ਸਰਪੰਚ ਸਾਹਿਬ ਨੇ ਬੜਾ ਕਿਉਂਕਿ ਆਪ ਅਫਸਰ ਰਹੇ ਨੇ ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕੀ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੇਚਿੰਗ ਕਦੇ ਕੋਈ ਬਾਲੀਆਂ ਲਾ ਲੀਆਂ ਮੋਬਾਈਲ ਖੋលਿਆ ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵਾਦਗੀਆਂ ਸੀ ਸੋ ਅੱਜ ਤੁਸੀਂ ਹੀ ਆਪਣਾ ਪਿੰਡ ਠੀਕ ਕਰ ਲਿਆ ਅਸੀਂ ਤਾਂ ਅਸੀਂ ਇੱਥੇ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਸਹਾਨ ਕਰਤਾ ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ ਤੁਸੀਂ ਕਿਹਾ ਸਾਨੂੰ ਜਿਹੜਾ ਆ ਸਹਾਇਤਾ ਚਾਹੀਦੀ ਅਸੀਂ ਦੇਤੀ ਤੇ ਪਿੰਡ ਨਹੀਂ ਪਿੰਡ ਠੀਕ ਕੀਤਾ ਇਹ ਤੁਹਾਨੂੰ ਹੀ ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਇਹੀ ਲੋੜ ਹੈ ਹਰ ਪਿੰਡ ਦੇ ਵਿੱਚ ਪੰਚਾਇਤਾਂ 'ਚ ਮਤੇ ਪਾਉਣ ਦੀ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਊਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ। ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਕ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਟ ਕੀਤਾ ਜਾਊਗਾ। ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਊਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ। ਸੋ ਬਹੁਤ ਐਨਜੀਓਜ਼ ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਇਹ ਖਤਮ ਹੋਊਗਾ ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ ਹੈ ਕਿਸੇ అలਮਤ ਨੂੰ ਖਤਮ ਕਰਨਾ ਹੈ ਤਾਂ ਉਹ ਹੋ ਕੇ ਰਹਿੰਦੀ ਹੈ ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਬਣਾਉਣਾ ਹੈ ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ ਖਾੜਿਆਂ ਵਾਲਾ ਪੰਜਾਬ ਗਿੱਧਿਆਂ ਵਾਲਾ ਭੰਗੜਿਆਂ ਵਾਲਾ ਪੰਜਾਬ ਕਬੱਡੀਆਂ ਵਾਲਾ ਪੰਜਾਬ ਫੌਜ ਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ ਤਾਂ ਕੋਈ ਮਾਈਦ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ ਚਾਹੇ ਆਜ਼ਾਦੀ ਦੀ ਜੰਗ ਹੈ ਚਾਹੇ ਹਰੀ ਕ੍ਰਾਂਤੀ ਹੈ ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜਾਏ ਪੰਜਾਬੀ ਮੂਰੇ ਖੜੇ ਹੁੰਦੇ ਆ ਜੀ ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨਸ਼ੋਪਰਾਪਤ ਧਰਤੀ ਹੈ ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ ਇਹ ਤਾਂ ਜਿੱਲਾ ਫੈਸੀ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ ਸੋ ਆਪਾਂ ਨੂੰ ਉਹਨਾਂ ਤੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ 23 23 ਸਾਲ ਦੀ ਉਮਰ ਚ ਫਾਂਸੀ ਦੇ ਰਸੇ ਚੁੰਮ ਗਏ ਤੇ ਅੱਜ 23 ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਤਾਂ ਲੈ ਕੇ ਦਿੱਤੀ ਸੀ ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਅਜਿਹੇ ਉਦਾਹਰਨਾਂ ਪਈਆਂ ਪੰਜਾਬ ਕੋਲੇ ਪੰਜਾਬੀਆਂ ਕੋਲੇ ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ ਪਾਤਰ ਸਾਹਿਬ ਦਾ ਸ਼ੇਅਰ ਹੈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿ ਤੋ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ ਐਸੀ ਧਰਤੀ ਤੇ ਫੁੱਲ ਖੇੜਨਗੇ ਔਰ ਖੇੜਨ ਲੱਗਗੇ ਪੁੰਗਰਾਂ ਫੁੱਟਣ ਲੱਗੀਆਂ ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹ ਉਹਦੀ ਉਹਦੀ ਸੁਗੰਧੀ ਦਾ ਅੱਜ ਅਹਿਸਾਸ ਆਪਾਂ ਨੂੰ ਹੋ ਰਿਹਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਮਾ ਭੈਣਾਂ ਦਾ ਵੱਡੀ ਗਿਣਤੀ ਚ ਆਉਣ ਦਾ ਮਤਲਬ ਇਹ ਹੈ ਕਿ ਸਭ ਤੋਂ ਵੱਧ ਪੀੜਿਤ ਜੇ ਨਸ਼ਾ ਕੋਈ ਕਰਦਾ ਚਾਹੇ ਪੁੱਤ ਕਰਦਾ ਚਾਹੇ ਪਤੀ ਕਰਦਾ ਚਾਹੇ ਬਾਪ ਕਰਦਾ ਸਭ ਤੋਂ ਵੱਧ ਪੀੜਿਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ ਔਰਤ ਹੁੰਦੀ ਹੈ ਚਾਹੇ ਉਹ ਮਾਂ ਹੈ ਚਾਹੇ ਭੈਣ ਹੈ ਚਾਹੇ ਪਤਨੀ ਹੈ ਕਿ ਚੁੱਲਾ ਤਾਂ ਉਸੇ ਨੇ ਚਲਾਉਣਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਘਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ ਘਰ ਬਰਬਾਦ ਹੋ ਜਾਊਗਾ ਸੋ ਅੱਜ ਸ਼ਾਇਦ ਬੋਲਿਆਂ ਤਾਂ ਇੱਕ ਦੋ ਮਾਵਾ ਭੈਣਾ ਨਹੀਂ ਹੈ ਪਰ ਮੈਨੂੰ ਲੱਗਦਾ ਜਿਸ ਤਰੀਕੇ ਦਾ ਤੁਹਾਡਾ ਆਉਣਾ ਹੈ ਉਹ ਇਹ ਗੱਲ ਦੱਸਦਾ ਹੈ ਕਿ ਤੁਸੀਂ ਧੰਨਵਾਦ ਕਰਨ ਨਹੀਂ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲਓ ਔਰ ਪਰਾਣਾ ਭੁੱਲ ਜਾਨੇ ਆ ਜੋ ਹੋ ਗਿਆ ਗਲਤੀਆਂ ਵੀ ਹੋ ਗਈਆਂ ਮੰਨੀਆਂ ਵੀ ਚਲੋ ਸਾਤੋਂ ਗਲਤੀਆਂ ਹੋ ਗਈਆਂ ਹੁਣ ਸਾਡੇ ਜਵਾਕਾਂ ਬਾਰੇ ਪੜਾ ਕੇ ਉਹਨਾਂ ਨੂੰ ਅਫਸਰ ਬਣਾ ਦਈਏ ਸੋ ਇਹ ਜ਼ਰੂਰ ਪੰਜਾਬ ਸਰਕਾਰ ਸਿੱਖਿਆ ਮੰਤਰੀ ਸਾਹਿਬ ਇੱਥੇ ਬੈਠੇ ਨੇ ਕਿ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਸਰਕਾਰੀ ਸਕੂਲਾਂ ਜਨਮਿਸ਼ਨ ਮਿਲਨੀਆਂ ਔਖੀਆਂ ਹੋ ਗਈਆਂ ਹੁਣ ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜਾਈ ਹੁੰਦੀ ਨਹੀਂ ਸੀ ਸਿਰਫ ਦਈਆ ਖਰਾ ਖਵਾ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ ਬਸ ਹੋਰ ਤਾਂ ਕੁਝ ਨਹੀਂ ਸੀਗਾ ਤੇ ਹੁਣ ਸਕੂਲ ਆਫ ਐਮੀਨਸ ਬਣ ਰਹੇ ਨੇ ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ ਔਰ ਇਸ ਵਕਤ ਇਸ ਵਕਤ ਮਤਲਬ ਜੇ ਦਿੱਲੀ ਜਾ ਕੇ ਦੇਖੋ ਤਰਵਿੰਦ ਕੇਜਰੀਵਾਲ ਜੀ ਬੈਠੇ ਐ ਨਾਲ ਉਹਨਾਂ ਦੇ ਉਹਨਾਂ ਦੇ ਸਿੱਖਿਆ ਮੰਤਰੀ 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸੋਧਿਆ ਜੀ ਰਹੇ ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾ ਵੱਲੋਂ ਕਈ ਛੱਡੋ ਪਰ ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ ਇਹਨਾਂ ਨੇ ਕਿਹਾ ਨਹੀਂ ਠੀਕ ਕਰਾਂਗੇ ਇਹਨਾਂ ਨੂੰ ਠੀਕ ਕਰਾਂਗੇ ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ ਅਮੀਰ ਲੋਕ ਰਹਿੰਦੇ ਆ ਉਹਨਾਂ ਨੇ ਵੀ ਆਪਣੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ 'ਚ ਲਾਤੇ ਸੀਗੇ ਕਾਰਨ ਕਿ ਸਕੂਲ ਚੰਗੇ ਹੋ ਗਏ ਯਕੀਨ ਹੋ ਗਿਆ ਸੋ ਤੁਹਾਡੇ ਮੈਂ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ ਇੱਕ ਤਾਂ ਖੇਡ ਸਟੇਡੀਅਮ ਦੀ ਲੋੜ ਆ ਉਹ ਬਹੁਤ ਜ਼ਰੂਰੀ ਹੈ ਤੁਸੀਂ ਨਾਲ ਦੇ ਪਿੰਡ ਲੈ ਕੇ ਜਾਂਦੇ ਹੋ ਬੱਚਿਆਂ ਨੂੰ ਔਰ ਜ਼ਮੀਨ ਉਹਦੇ ਵਾਸਤੇ ਹੈ ਆਪਣੇ ਕੋਈ ਪੰਚਾਇਤ ਕੋਈ ਜ਼ਮੀਨ ਨਹੀਂ ਕੋਈ ਗੱਲ ਨਹੀਂ ਕੋਈ ਨਾ ਕੋਈ ਜ਼ਮੀਨ ਦਾ ਪੱਤਾ ਪੰਜਾਬ ਸਰਕਾਰ ਵੱਲੋਂ ਅਸੀਂ ਕਰਕੇ ਹਿਲਾ ਤੇ ਵਧੀਆ ਸਟੇਡੀਅਮ ਸ਼ਾਨਦਾਰ ਸਟੇਡੀਅਮ ਅਸੀਂ ਬਣਾਵਾਂਗੇ ਤਾਂ ਕਿ ਆਲੇ-ਦੁਆਲੇ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਆ ਕੇ ਆਪਣੀ ਆਲੇ-ਦੁਆਲੇ ਦੇ ਛੋਟੇ ਪਿੰਡਾਂ ਦੇ ਬੱਚੇ ਵੀ ਇੱਥੇ ਆ ਕੇ ਬਕਾਇਦਾ ਤੌਰ ਤੇ ਖੇਡ ਸਕਣ ਬਾਲੀਵਾਲ ਤੋਂ ਲੈ ਕੇ ਫੁੱਟਬਾਲ ਤੋਂ ਲੈ ਕੇ ਉਕੇ ਇਸ ਇਲਾਕੇ ਚ ਮਾਲਪੁਰ ਦਾ ਇਲਾਕਾ ਜੇ ਉਹ ਸਾਰੇ ਫੁੱਟਬਾਲ ਚੱਲਦੀ ਹੈ ਹੈਨਾ ਤੇ ਬਾਕੀ ਟਰੈਕ ਐਂਡ ਫੀਲਡ ਜੀ ਆਉਂਦੇ ਪਿੰਡ ਦੇ ਕੋਲ ਉਹ ਥੋੜੇ ਜਿਹੇ 4 ਏਕੜ ਦੇ ਬਿਲਕੁਲ ਸਾਡੇ ਬਿਲਕੁਲ ਨਾਲ ਉਹ ਜਿਹੜੇ ਉਹ ਉਹ ਗਰਾਊਂਡ ਕਿਦੇ ਆ ਉਹ ਉਸ ਨਾਲ ਦੇ ਪਿੰਡ ਦੇ ਨਾ ਕਿੰਨੀ ਕੁ ਦੂਰ ਹੈ ਕੋਲੋਂ ਕੋਲੋਂ ਪੱਲੇ ਬਿਲਕੁਲ ਵਿਚੇ ਸਰ ਵਿਚੇ ਹੀ ਹੈ ਤੇ ਉਹ ਉਸੇ ਨੂੰ ਡਿਵੈਲਪ ਕਰਦੀ ਹੈ ਸਰ ਨੇ ਪ੍ਰਸ਼ਾਸਨ ਨੇ ਇੱਕ ਕਲਸਟਰ ਬਣਾਇਆ ਨਾ ਕਰ ਸਕਦਾ ਨਾ ਨਾ ਪਾਇਆ ਕਿ ਉਹ ਸਰ ਵੀ ਡਿਸੀਜਨ ਮੈਂ 27 ਨਾ ਗੱਲ ਕਰਦਾ ਜੇ ਉਹ ਜੋ ਵਿਚੀਏ ਪਿੰਡ ਜੇ ਉਹਦੇ ਕੋਲ 4 ਏਕੜ ਹੈਗੀ ਹੈ ਤਾਂ ਉਸੇ ਨੂੰ ਆਪਾਂ ਸ਼ਾਨਦਾਰ ਬਣਾ ਦਿੰਨੇ ਆ ਤੇ ਫਿਰ 4 ਏਕੜ ਤਾਂ ਬਹੁਤ ਜ਼ਿਆਦਾ ਹੈ 4 ਏਕੜ ਤਾਂ ਜਿੰਦਾਬਾਦ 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 ਬਹੁਤ ਧੰਨਵਾਦ ਤੇ ਨਾਲ ਜਿਹੜਾ ਤੁਸੀਂ ਕਿਹਾ ਕਿ ਕਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚਲ ਚਲਣੀਆਂ ਚਾਹੀਦੀਆਂ ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ ਤੇ ਤੁਸੀਂ ਚਲਾ ਰੱਖਿਆ ਨੇ ਕੋਈ ਕਾਗਜ਼ ਪੱਤਰ ਵੀ ਕਿਤੇ ਫਾਈਨੈਂਸ ਡਿਪਾਰਟਮੈਂਟ ਤੋਂ ਅਸੀਂ ਆਪੇ ਕਰਾ ਲਾਂਗੇ ਤੇ ਮੈਂ ਅੱਜ ਤੁਹਾਡੇ ਸਾਹਮਣੇ ਅਨਾਉਂਸਮੈਂਟ ਕਰਕੇ ਜਾਨਾ ਕਿ ਤੁਹਾਡੇ ਕਮਰਸ ਦੀਆਂ ਜਿਹੜੀਆਂ ਕਲਾਸਾਂ ਨੇ ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲਣਗੇ ਕਿਉਂਕਿ ਅੱਜ ਕੱਲ ਕਮਰਸ ਜਿਹੜਾ ਉਹ ਬੜਾ ਫੇਵਰਿਟ ਵਿਸ਼ਾ ਹੈ ਬੱਚਿਆਂ ਦਾ ਔਰ ਸਾਥ ਤੁਸੀਂ ਦੇਖੋ ਕੱਲ ਰਿਜ਼ਲਟ ਆਏ ਨੇ ਪਰਸੋਂ 12 ਇਹ ਲੈ ਆਹ ਹਾਂ ਇਸ ਵਾਰ ਫਿਰ ਕੁੜੀਆਂ ਨੇ ਬਾਜ਼ੀ ਮਾਰੀ ਇਸ ਵਾਰ ਫਿਰ ਕੁੜੀਆਂ ਅੱਗੇ ਇਸ ਵਾਰ ਬੀਏ 24 ਕੁੜੀਆਂ ਫਸਟ 12ਵੀਂ ਚੋਂ ਵੀ ਕੁੜੀਆਂ ਫਸਟ ਕੱਲ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ ਪਹਿਲੇ ਤਿੰਨ ਥਾਵਾਂ ਤੇ ਫਿਰ ਕੁੜੀਆਂ ਨੇ ਔਰ ਮਾਨਸਾ ਦੇ ਭੀਖੀ ਇਲਾਕੇ ਦੀ ਛੋਟਾ ਜਿਹਾ ਪਿੰਡ ਆ ਸਾਡੇ ਪਿੰਡ ਕੋਲੇ ਛੋਟਾ ਜਿਹਾ ਕਸਬਾ ਜਿੱਮੇ ਔੜ ਔਰ ਜਿੱਡ ਔਰ ਜਿੱਡੇ ਹੀ ਆ ਬਸ ਤੇ ਢਣੋਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ ਫਿਰੋਜ਼ਪੁਰ ਤੋਂ ਉਹ ਕੁੜੀ ਜਿਹੜੀ ਤੀਜੀ ਤੀਜੇ ਨੰਬਰ ਤੇ ਆਈ ਹੈ ਸੋ ਸਾਡੀਆਂ ਤੀਆਂ ਪੜਨਾ ਚਾਹੁੰਦੀਆਂ ਨੇ ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ 4-5 ਕਿਲੋਮੀਟਰ ਤੇ ਪਰ ਜਾਣ ਨੂੰ ਕੋਈ ਵਹੀਕਲ ਵਾਹਨ ਨਹੀਂ ਹੈਗਾ ਦਾਤਾ ਬੱਸਾਂ ਦੀਆਂ ਜਾੜਾਂ ਤੇ ਲੰਮਕੇ ਜਾਂਦੀਆਂ ਟਰਾਲੀਆਂ ਦੇ ਡਾਲਿਆਂ ਤੇ ਲੰਮਕੇ ਜਾਂਦੀਆਂ ਜਾਂ ਕਿਸੇ ਅਣਜਾਣ ਬੰਦੇ ਨੂੰ ਰਾਈਡ ਲੈਂਦੀਆਂ ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚਿਆਂ ਦੇ ਮਾਪਿਓ ਉਹ ਇਸ ਕਰਕੇ ਆਪਣੀ ਬੱਚੀ ਨੂੰ ਪੜਾਉਣੋਂ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕੈਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ ਅਸੀਂ ਹੁਣ ਕੀ ਕੀਤਾ ਅਸੀਂ ਕਹਾਂ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ ਪਰ ਕਿਉਂ ਨਾ ਆਪਾਂ ਸਕੂਲ ਔਨ 휠ਸ ਕਰ ਦिए ਅਸੀਂ ਬੱਸਾਂ ਦੇ ਦੇਣ ਲੱਗੇ ਆ ਦਿੱਤੀਆਂ ਵੀ ਨੇ ਕਿੰਨੀਆਂ ਬੱਸਾਂ ਹੋ ਗਿਆ ਹੁਣ ਤੱਕ ਐਜੂਕੇਸ਼ਨ ਮਿਨਿਸਟਰ ਸਾਹਿਬ ਹੈ ਉਹ ਚ ਕੁੜੀਆਂ ਖਾਸ ਤੌਰ ਤੇ ਜਾਂਦੀਆਂ 10000 ਬੱਚੇ ਹਜੇ ਪੰਜਾਬ ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ ਬੱਸਾਂ ਹੀ ਛੱਡ ਕੇ ਜਾਂਦੀਆਂ ਜੀਪੀਐਸ ਲੱਗਿਆ ਹੋਇਆ ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕਾ ਗਈ ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ ਸੋ ਇਹ এডਿਕੇਸ਼ਨ ਪੱਖੋਂ ਕੋਈ ਜਾਂ ਵਹੀਕਲ ਕੋੱਖੋਂ ਕੋਈ ਵਿਦਿਆਤਵਾਂ ਜਾਂ ਨਾ ਰਹੇ ਜਿਸ ਤਰ੍ਹਾਂ ਜੇਈ ਸਾਹਿਬ ਦੱਸ ਰਹੇ ਸੀ ਕਿ ਬਿਲਕੁਲ ਚਲੋ ਆਪਾਂ ਥੋੜਾ ਜਿਹਾ ਉਹਨੂੰ ਗੱਲ ਨੂੰ ਥੋੜਾ ਜਿਹਾ ਲੈਟਰ ਮੋਡ 'ਚ ਲੈ ਗਏ ਵੈਸੇ ਬਹੁਤ ਸੀਰੀਅਸ ਗੱਲ ਹੈ ਕਿ ਮੈਨੂੰ ਮੈਂ ਐਮਪੀਸੀ ਉਸ ਵੇਲੇ 5 ਸਾਲ ਪਹਿਲਾਂ ਦੀ ਗੱਲ ਹੋਣੀ ਮਿਲ 18 19 ਦੀ ਗੱਲ ਹੋਣੀ ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ ਮੈਂ ਪਿੰਡ ਦਾ ਨਾਮ ਨਹੀਂ ਦੱਸੂਗਾ ਕਿਸੇ ਕੁੜੀ ਦਾ ਫੋਨ ਆਇਆ ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜੀ ਐ ਨਾ ਕੋਈ ਬਰਾਤ ਸਾਡੇ ਪਿੰਡ ਆਈ ਐ ਮੈਂ ਕਿਹਾ ਵੀ ਕੀ ਗੱਲ ਹੋ ਗਈ ਉਹ ਕਹਿੰਦੀ ਨਸ਼ੇ ਵਕਦੇ ਆ ਜੀ ਕਹਿੰਦੀ ਮੈਨੂੰ ਪਤਾ ਹੈ ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਾ ਸ਼ਬਦਾ ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ ਜਿਹੜਾ ਸੀੜੀਆਂ ਵੇਚਦਾ ਉਹਦੀ ਦੁਕਾਨ ਤੇ ਜਿਹੜੇ ਜਿਹੜੇ ਪਿੰਡ ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ ਤੇ ਕਹਿੰਦੀ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ ਮਤਲਬ ਕਹਿੰਦੀ ਮੇਰਾ ਭਾਈ ਵੀ